ਓ ਰੂਲ ਕੀ ਤਲਗੁਤ ਨੇਟੇ ਆੜੇ ਆਨੇ ਗੱਲ ਲੈ ਤੂੰ ਮਨ ਨਿਕਲੇ ਸ ਜਾਊਗਾ ਬਦ ਓ ਸੌਕੀ ਨਹੀਂ ਡਰੇਵਰੀ ਬਿਲੋ ਓ ਭੰਦੇ ਸੱਪ ਦੀ ਸਰੀ ਤੇ ਨੋਟ ਚੱਕਣੇ ਨਹੀਂ ਸੌਕੀ ਨਹੀਂ ਡਰੇਵਰੀ ਬਿਲੋ ਭੰਦੇ ਸੱਪ ਦੀ ਸਰੀ ਤੇ ਨੋਟ ਚੱਕਣੇ ਨਹੀਂ ਸੌਕੀ ਨਹੀਂ ਡਰੇ ਬਿਲੋ ਓ ਗੇੜਾ ਮਿੱਤਰਾਂ ਨਾਲ ਕਿ ਦਿੱਲੀ ਦਾ ਨੀ ਛਕੇ ਦਾ ਰੰਗ ਲੱਗ ਜੂ ਪੁੱਤ ਜੱਟਾਂ ਦੇ ਛੱਡ ਗਏ ਡਰਾਈਵਰੀ ਨਹੀਂ ਸੜਕਾਂ ਨੂੰ ਜੰਗ ਲੱਗ ਜੂ ਉਹ ਪੁੱਤ ਜੱਟਾਂ ਦੇ ਛੱਡ ਗਏ ਡਰਾਈਵਰੀ ਨਹੀਂ ਸੜਕਾਂ ਨੂੰ ਜੰਗ ਲੱਗ ਜੂ ਨਹੀਂ ਸੜਕਾਂ ਨੂੰ ਪਹਿਲਾ ਰੱਬ ਨੂੰ ਤੇ ਆਈਏ ਗੱਡੀ ਘੇਰ ਵਿੱਚ ਪਾਈਏ ਰੱਬ ਨੂੰ ਤੇ ਆਈਏ ਗੱਡੀ ਘੇਰ ਵਿੱਚ ਪਾਈਏ ਜਿੰਦ ਤੱਕ ਪਲ ਪਲ ਪਈਆ ਤੇਦੀ ਕੁੱਕਣੀ ਸੌਕੀ ਨਹੀਂ ਡਰਾਈਵਰੀ ਬਿਲੋ ਪੈਂਦੇ ਸੱਪ ਦੀ ਸਰੀ ਤੋਂ ਨੋਟ ਚੱਕਣੇ ਨਹੀਂ ਸੌਖੀ ਨਹੀਂ ਡਰ ਹੈ ਵਰੀ ਬਿਲੋ ਉਹ ਪੈਂਦੇ ਸੱਪ ਦੀ ਸਰੀ ਤੋਂ ਨੋਟ ਚੱਕਣੇ ਨਹੀਂ ਸੌਖੀ ਨਹੀਂ ਡਰ ਹੈ ਵਰੀ ਬਿਲੋ ਹੋਲਾ ਤਾਂ ਸਾਡੇ ਉੱਤੇ ਰੂਲ ਜਿਹੜਾ ਹਿੱਟ ਐਂਡ ਰਨ ਸੌਖੀ ਨਹੀਂ ਡਰ ਹੈ ਵਰੀ ਬਿਲੋ ਉਹ ਪੈਂਦੇ ਸੱਪ ਦੀ ਸਰੀ ਤੋਂ ਨੋਟ ਚੱਕਣੇ ਨਹੀਂ ਸੌਖੀ ਨਹੀਂ ਡਰ ਹੈ ਵਰੀ ਬਿਲੋ ਮੇਰਾ ਨਾਮ ਦੀਪਈ ਮੈਂ ਸ੍ਰੀ ਗੁਰੂ ਤੇਗ ਬਹਾਦਰ ਡਰਾਈਵਰ ਯੂਨੀਅਨ ਭਵਾਨੀਗੜ ਦਾ ਆਪਰੇਟਰ ਹਾਂ ਬਾਕੀ ਆ ਸਾਰੇ ਵੀਰ ਮੇਰੇ ਨਾਲ ਹੀ ਨੇ ਡਰਾਈਵਰੀ ਛੱਡ ਕੇ ਅੱਜ ਤੁਸੀਂ ਗਾਇਕੀ ਦਾ ਰੁੱਖ ਕਰ ਲਿਆ ਗਾਇਕੀ ਦਾ ਰੁੱਖ ਜਿਹੜਾ 2024 ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਡਰਾਈਵਰ ਭਾਈਚਾਰੇ ਨੂੰ ਕਮਾਕਰਾਂ ਤੋਂ ਵਾਂਝੇ ਕਰਤੇ ਫਿਰ ਉਹਨਾਂ ਬੇਲੇ ਆ ਜੇ ਇੰਜੋਏ ਤਾਂ ਵੀ ਫਿਰ ਕਿਤੇ ਗਾਉਣੇ ਨੇ ਇੰਜੋਏ ਕਰ ਰਹੇ ਆ ਬਸ ਦੇਖਦੇ ਆਲੇ ਅਸੀਂ 6 ਤਰੀਕ ਤੱਕ 6 ਤਰੀਕ ਨੂੰ ਹਾਂਜੀ ਹਾਂਜੀ 6 ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤੈਅ ਦੇ ਲਓ ਤਨ ਮਨ ਤੇ ਧਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦਵਾਂਗੇ ਤੇ ਮਜਬੂਰ ਕਰਦਾਂਗੇ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਤੇ ਹੌਸਲੇ ਬੁਲੰਦ ਨੇ ਹੌਸਲੇ ਪੂਰੇ ਬੁਲੰਦ ਨੇ ਜੀ ਠੀਕ ਹੈ ਸੋਸ਼ਲ ਮੀਡੀਆ ਤੇ ਕਾਫੀ ਵਧੀਆ ਵਾਇਰਲ ਹੋ ਰਿਹਾ ਤੁਹਾਡਾ ਗੀਤ ਉਹ ਚੰਦ ਕਲੇਣਾ ਸੁਣਾਉਂਗੇ ਸੋਸ਼ਲ ਮੀਡੀਆ ਤੇ ਹਾਂਜੀ ਹਾਂਜੀ ਸੋਸ਼ਲ ਮੀਡੀਆ ਤੇ ਜਿਹੜਾ ਵਾਇਰਲ ਹੋ ਰਿਹਾ ਉਹ ਗਾਣਾ ਉਹਦੀ ਚਾਰਕ ਲੈਣਾ ਇਹੇ ਨੇ ਕਹਿੰਦਾ ਢੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਢੇੜਾ ਲਾ ਕੇ ਦੇਖ ਸਾਡੇ ਨਾਲ ਦਿੱਲੀ ਦਾ ਨਹੀਂ ਸੜਕਾਂ ਤੇ ਰੰਗ ਬਨਜੂ ਪੁੱਤ ਜੱਟਾਂ ਦੇ ਜੇ ਛੱਡ ਕੇ ਡਰਾਈਵਰੀ ਸੜਕਾਂ ਨੂੰ ਜੰਗ ਲੱਗ ਜੂ ਸੜਕਾਂ ਨੂੰ ਜੰਗ ਲੱਗ ਜੀ ਇੱਕ ਪੰਦੇ ਸੱਪ ਦੇ ਸਰੀਰ ਨੂੰ ਚੱਕਣੇ ਉਹ ਵੀ ਸੁਣਾ ਦੋ ਉਹ ਕੇਂਦਰ ਸਰਕਾਰ ਨੂੰ ਇੱਕ ਗੁਜਾਰਸ਼ ਵੀ ਆ ਵੀ ਜਿਹੜਾ ਇਹ ਡਰਾਈਵਰੀ ਦਾ ਕਿੱਤਾ ਹੈ ਇਹ ਪੂਰੇ ਕਿਸੇ ਵੀ ਕੰਮ ਦੇ ਵਿੱਚ ਲਾ ਲਓ ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਸਹਿਯੋਗ ਆ ਜਿਹੜਾ ਹਿੱਟ ਟੈਂਡਰਾਂ ਨੂੰ ਉਹਨਾਂ ਨੇ ਲਾਗੂ ਕੀਤਾ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ ਤੇ ਸਾਡਾ ਪੂਰਾ ਸਹਿਯੋਗ ਇਹੀ ਰਹੂਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਿੱਟ ਟੈਂਡਰਾਂ ਨੂੰ ਲਾਗੂ ਨਾ ਹੋਣ ਦਿੱਤਾ ਜਾਵੇ ਕਿਉਂਕਿ ਹਿੱਟ ਐਂਡ ਰਨ ਲਾਗੂ ਬੇਸ਼ੱਕ ਕਰਤਾ ਪਰ ਸੌਖੀ ਇੰਨੀ ਡਰਾਈਵਰੀ ਹੈ ਨਹੀਂ ਜੀ ਜਿੰਨੀ ਮੋਦੀ ਸਾਹਿਬ ਨੂੰ ਲੱਗਦੀ ਆ ਬਾਕੀ ਸੱਪਾਂ ਦੀ ਸਰੀਤੋਂ ਨੋਟ ਚੱਕ ਬਾਕੀ ਸੱਪਾਂ ਦੀ ਸਰੀਤੋਂ ਨੋਟ ਚੱਕਣੇ ਪੈਂਦੇ ਨੇ ਗੱਲ ਉਹੀ ਆ ਸੜਕਾਂ ਦੇ ਉੱਤੇ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਤਰਾਂ ਤਰਾਂ ਦੀਆਂ ਜਿਹੜੀਆਂ ਪੁਲਿਸ ਨੇਗੀਆਂ ਦਿੱਲੀ ਪੁਲਿਸ ਹਿਮਾਚਲ ਪੁਲਿਸ ਉੱਤਰਾਖੰਡ ਦੀ ਪੁਲਿਸ ਹਰ ਇੱਕ ਤਰ੍ਹਾਂ ਦੇ ਜਿਹੜਾ ਸਾਹਮਣਾ ਕਰਨਾ ਪੈਂਦਾ ਉਹ ਸੱਪ ਦੀ ਸਰੀਤੋਂ ਨੋਟ ਚੱਕਣ ਦੇ ਬਰਾਬਰ ਦੀ ਗੱਲ ਹੈ ਜੀ ਉਹ ਤੇ ਪਰ ਸਾਡੇ ਹੌਸਲੇ ਤਾਂ ਫੇਰ ਵੀ ਬੁਲੰਦ ਨੇ ਇਹ ਗੱਲ ਸੱਚੀ ਆ ਕਿ ਪੈਂਦੇ ਸੱਪ ਦੀ ਛੀਰ ਤੋਂ ਨੋਟ ਚੱਕਣੇ ਸੌਖੀ ਈ ਡਰਾਈਵਰੀ ਬਿਲੋ ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਕੋਈ ਸੜਕ ਹਾਦਸਾ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ ਟਰੱਕ ਡਰਾਈਵਰ ਹੋਗਾ ਉਸ ਨੂੰ ਜਿਆਦਾ ਟਾਰਗੇਟ ਕੀਤਾ ਜਾਂਦਾ ਹੈ ਇਸ ਨੂੰ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਕਿਸੇ ਦੇ ਹਾਸਤੇ ਦੇ ਵਿੱਚ ਕੋਈ ਵੀ ਡਰਾਈਵਰ ਭਾਈਚਾਰਾ ਬਹੁਤ ਜਗ੍ਹਾ ਤੇ ਅਸੀਂ ਸੁਣਨੇ ਵੀ ਰਹੇ ਹਾਂ ਤੇ ਸਾਡੇ ਨਾਲ ਮਤਲਬ ਕਿ ਸਾਡਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਫੇਰ ਵੀ ਸਾਨੂੰ ਬਹੁਤ ਜਿਆਦਾ ਮਰਦ ਜਿਹੜਾ ਔਖੇ ਟਾਈਮ ਦਾ ਸਾਹਮਣਾ ਕਰਨਾ ਪੈਂਦਾ ਤੇ ਉਸ ਦੇ ਬਾਵਜੂਦ ਵੀ ਅਸੀਂ ਮਤਲਬ ਕਿ ਕਿੱਤਾ ਜਿਹੜਾ ਡਰਾਈਵਰੀ ਦਾ ਅਸੀਂ ਕਰ ਰਹੇ ਹਾਂ ਕਿਉਂਕਿ ਸਾਡੇ ਹੌਸਲੇ ਪੂਰੇ ਬਲੰਦ ਨੇ ਮਜਬੂਰ ਕਰ ਦਾਂਗੇ ਮੋਦੀ ਸਰਕਾਰ ਨੂੰ ਕਿ ਆਪਣਾ ਫੈਸਲਾ ਵਾਪਸ ਲੈਣ ਤੇ ਸਾਡੇ ਸਾਰਿਆਂ ਦੀ ਇਕਤਾ ਤਸਵੀਰਾਂ ਸਾਹਮਣੇ ਆਉਂਦੀ ਨੇ ਵੀ ਕਿਸੇ ਨੇ ਡਰਾਈਵਰ ਨਹੀਂ ਕਿਸ ਨੂੰ ਤਰੜਤਾ ਡਰਾਈਵਰ ਦੀ ਵੀ ਮੁੱਤਾਂ ਹੁੰਦੀਆਂ ਨੇ ਸਾਰਾ ਕੁਝ ਹੁੰਦਾ ਜੀ ਡਰਾਈਵਰ ਦੇਖੋ ਆ ਅਸੀਂ ਸਾਰੇ ਇਨਸਾਨ ਆ ਇੱਕ ਕੁੱਤੇ ਦੀ ਜਾਂ ਕਿਸੇ ਵੀ ਕਿਸੇ ਵੀ ਮਤਲਬ ਜੀਵ ਜੰਤੂ ਦੀ ਲਾ ਲਓ ਕਿਸੇ ਦੀ ਵੀ ਕੋਈ ਵੀ ਬੰਦਾ ਜਿਹੜਾ ਅੱਤਿਆ ਨਹੀਂ ਕਰ ਸਕਦਾ ਅਸੀਂ ਕਿਸੇ ਕੁੱਤਾ ਵੀ ਸਾਡੀ ਗੱਡੀ ਦੇ ਸਾਹਮਣੇ ਆ ਜਾਂਦਾ ਤਾਂ ਉਹਨੂੰ ਬਚਾਉਣ ਦੇ ਲਈ ਵੀ ਅਸੀਂ ਆਪਣੀ ਜਾਨ ਤੇ ਖੇਲ ਜਾਨੇ ਆ ਤੇ ਅਸੀਂ ਫਿਰ ਮਤਲਬ ਕਿ ਕਿਉਂ ਕਿਸੇ ਦੇ ਮਤਲਬ ਹਨਾ ਤੁਸੀਂ ਸਮਝ ਸਕਦੇ ਹੋ ਤਾਂ ਇਹਦੇ ਵਿੱਚ ਕੋਈ ਡਰਾਈਵਰ ਦਾ ਰੂਲ ਹੋ ਨਹੀਂ ਹੁੰਦਾ ਕਿ ਉਹ ਜਾਣ ਬੁੱਝ ਕੇ ਕਿਸੇ ਦੇ ਉੱਪਰ ਗੱਡੀ ਚੜਾ ਦੇ ਜਾਂ ਕੁਝ ਵੀ ਹਨਾ ਕਿ ਵੀ ਜਾਨ ਕਾਜ ਕਿਵੇਂ ਚੱਲ ਰਿਹਾ ਹੈ ਕਾਮਕਾਰ ਮੰੰਦਾ ਜੀ ਆ ਸਾਰੇ ਡਰਾਈਵਰ ਭਾਈਚਾਰਾ ਜਿਹੜਾ ਸਾਲਾ ਬੇਲਾ ਖੜਾਗਾ ਅੱਜ 4-5 ਦਿਨ ਹੋ ਗਏ ਸਵੇਰੇ ਆ ਜਾਂਦੇ ਆ ਰੋਟੀਆਂ ਖਾ ਕੇ ਸ਼ਾਮ ਨੂੰ ਘਰੇ ਵਾਪਸ ਮੁੜ ਜਾਨੇ ਆ ਕੋਈ ਵੀ ਸਾਡਾ ਹੱਲ ਨਹੀਂ ਹੈਗਾ ਸੜਕਾਂ ਤੇ ਆਵਾਜਾਈ ਦੇਖ ਲੋ 95% ਆਵਾਜਾਈ ਦਾ ਫਰਕ ਪੈ ਗਿਆ ਸਿਰਫ ਇਹ ਹਿੱਟ ਐਂਡ ਰਨ ਦੇ ਬਦੌਲਤ ਪਰ 6 ਤਰੀਕ ਨੂੰ ਅਸੀਂ ਪੂਰਾ ਸਹਿਯੋਗ ਦਵਾਂਗੇ ਦੇ ਲੋ ਦਵਾਂਗੇ ਡਰਾਈਵਰ ਡਰਾਈਵਰ ਭਾਈਆਂ ਦਾ ਸਾਥ ਦਵਾਂਗੇ ਅਸੀਂ ਸਾਰੇ ਤਹਿ ਦਿਲੋਂ ਧਨਮਨ ਤੇ ਅਨਸਾਰ ਨਾਲ ਸਹਿਯੋਗ ਸਾਡਾ ਪੂਰਾ ਹੋ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬਸ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488